ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ, ਮਸਕਾ ਚਸਕਾ ਤੇ ਸਵਾਗਤ ਕਰਦੇ ਹਾਂ। ਮਸਕਾ ਚਸਕਾ ਨੇ ਪਿਛਲੇ ਦਿਨ ਇੱਕ ਖਬਰ ਲਗਾਈ ਸੀ ਜਿਹਦਾ ਅਸਰ ਹੋ ਗਿਆ। ਖਬਰ ਕੀ ਸੀ ਕਿ ਇੱਕ ਦਰਖਤ ਜਿਹੜਾ ਉਹ ਵੱਢਿਆ ਗਿਆ ਸੀ। ਇਹ ਦਰਖਤ ਕਿੱਥੋਂ ਵੱਢਿਆ ਗਿਆ ਸੀ, ਮੈਂ ਦੱਸਦਾ ਕਿ ਜਹਾਜ਼ ਚੌਂਕ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਜਾਣਾ ਹੋਏ ਤੇ ਫਾਟਕ ਤੋਂ ਪਿੱਛੇ ਇੱਕ ਦੁਕਾਨਾਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਪਹਿਲੇ ਉਹ ਦੁਕਾਨਾਂ ਵੀ ਦਿਖਾ ਦੇਣ। ਤੇ ਇਹ ਦੁਕਾਨਾਂ ਦੇ ਲਾਗੋਂ ਜਿਹੜਾ ਸੀ ਕਿਸੇ ਨੇ ਇੱਥੇ ਦਰਖਤ ਸੀ ਬੜਾ ਵਧੀਆ, I think ਬੋਹੜ ਦਾ ਜਾਂ ਪਿੱਪਲ ਦਾ ਦਰਖਤ ਸੀ ਜਿਹੜਾ ਕਿਸੇ ਨੇ ਵੱਢ ਦਿੱਤਾ ਸੀ। ਹੋ ਸਕਦਾ ਕਿ ਦੁਕਾਨਦਾਰਾਂ ਨੇ ਵੱਢਿਆ ਹੋਏ। ਅੱਜ ਉਹਦੀ ਜਗ੍ਹਾ ਜਿਹੜਾ ਇੱਕ ਰੁੱਖ ਹੋਰ ਲੱਗ ਗਿਆ ਵਾ। ਅਸੀਂ ਮਤਲਬ ਕਿ ਵਿਭਾਗ ਦੀ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਰੁੱਖ ਲਾ ਦਿੱਤਾ ਵਾ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਹਾਂ ਵੀ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ, ਪਰ ਸਾਨੂੰ ਹਰਿਆਲੀ ਦਾ ਵੀ ਖਿਆਲ ਰੱਖਣਾ ਚਾਹੀਦਾ ਵਾ। ਸੋ ਜਿੱਥੇ ਜਿੱਥੇ ਰੁੱਖ ਵੱਢੇ ਗਏ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਪਹਿਲ ਕਦਮੀ ਇਹੋ ਹੀ ਹੋਏਗੀ ਕਿ ਉੱਥੇ ਦੁਬਾਰਾ ਜਿਹੜੇ ਰੁੱਖ ਲਵਾਏ ਜਾਣ। ਸੋ ਦੇਖਿਆ ਜਾਏਗਾ ਕਿ ਆਹ ਜਿਹੜੀ ਉੱਚੀ ਜਗ੍ਹਾ ਸੀ, ਇੱਥੇ ਬਹੁਤ ਵਧੀਆ ਰੁੱਖ ਸੀ। ਪੁਰਾਣੀ ਜਿਹੜੀ ਸਾਡੀ ਖਬਰ ਸੀ, ਉਹ 'ਚ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਸੀ ਕਿ ਜਿਹੜਾ ਵੱਢ ਦਿੱਤਾ। ਇੱਥੋਂ ਬਿਲਕੁਲ ਪਤਾ ਲੱਗਦਾ ਕਿ ਬੇਖੌਫ ਹੋ ਕੇ ਲੋਕ ਜਿਹੜਾ ਉਹ ਕੰਮ ਕਰਦੇ ਨੇ, ਇਹਨਾਂ ਨੂੰ ਕੋਈ ਵੀ ਕਿਸੇ ਦਾ ਡਰ ਨਹੀਂ ਆ, ਕਿਉਂਕਿ ਜੇ ਗਰੀਬ ਨੇ ਰੇਹੜੀ ਲਾਈ ਆ ਤੇ ਉਹ ਢੱਠ ਜਾਂਦੀ ਆ, ਪਰ ਜੇ ਅਮੀਰ ਨੇ ਕੋਈ ਕੰਮ ਕੀਤਾ ਤੇ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ, ਕਿਉਂਕਿ ਉਹਦੀ ਪਹੁੰਚ ਬੜੀ ਦੂਰ ਤੱਕ ਆ। ਸੋ ਜਿਹੜੇ ਅੱਗੇ ਕਰਿੰਦੇ ਹੁੰਦੇ ਨੇ, ਮੋਸਟਲੀ ਉਹ ਕੰਮ ਕਰਦੇ ਨੇ। ਇੱਥੇ ਵੀ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਜਿਹੜੇ ਕਰਿੰਦੇ ਬੈਠਦੇ ਸੀ, ਉਹਨਾਂ ਦੀ ਦੇਣ ਆ ਜਿਹੜਾ ਇਹ ਰੁੱਖ ਵੱਢਣਾ ਵਾ। ਸੋ ਇਹਦੇ ਮਾਲਕ ਨਾਲ ਵੀ ਗੱਲ ਕੀਤੀ ਜਾਏਗੀ ਕਿ ਕੀ ਕਾਰਨ ਸੀ, ਤੇ ਜਿਨ੍ਹਾਂ ਨੇ ਵੱਢਿਆ ਉਹਨਾਂ ਨਾਲ ਵੀ ਗੱਲ ਕੀਤੀ ਜਾਏਗੀ ਕੀ ਕਾਰਨ ਸੀ, ਕਿੰਨੀ ਕੁ ਦਿੱਕਤ ਦੇਣ ਡਿਆ ਸੀ। ਸੋ ਇਹ ਜਿਹੜੀ ਲੋਕੇਸ਼ਨ ਹੈਗੀ, ਮੈਂ ਫੇਰ ਦੱਸਦਾ, ਇਹ ਪਠਾਨਕੋਟ ਨੂੰ ਜਦੋਂ ਅਸੀਂ ਜਾਈਏ ਜਹਾਜ਼ ਚੌਂਕ ਤੋਂ, ਉੱਥੇ ਫਾਟਕ ਤੋਂ ਪਿਛਲੀ ਸਾਈਡ ਤੇ ਆ, ਜਿੱਥੇ ਪਿਛਲੇ ਦਿਨੀਂ ਬੁਲਡੋਜ਼ਰ ਫਿਰਿਆ ਸੀ, ਜਿਹੜੇ ਖੋਖੇ ਸੀ ਉਹ ਸਾਰੇ ਢਾਹ ਦਿੱਤੇ ਗਏ, ਉਹਦੇ ਆਪੋਜ਼ਿਟ ਜਿਹੜੀ ਇਹ ਦੁਕਾਨਾਂ ਨੇ। ਸੋ ਦੇਖੋ, ਇਹ ਰੁੱਖ ਲੱਗ ਗਿਆ ਤੇ ਵਿਭਾਗ ਨੇ ਇਹ ਵੀ ਕਿਹਾ ਕਿ ਰੁੱਖ ਵਧੀਆ ਤਰੀਕੇ ਨਾਲ ਪਲੇਗਾ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੇ ਚਿਰ ਇਹ ਵਧੀਆ ਤਰੀਕੇ ਨਾਲ ਵੱਡਾ ਨਹੀਂ ਹੁੰਦਾ, ਤੁਹਾਨੂੰ ਇਹਦੀ ਪਲ ਪਲ ਦੀ ਖਬਰ ਦਿੱਤੀ ਜਾਏਗੀ। ਦੇਖਦੇ ਰਹੋ Maska chaska Times ਗੁਰਦਾਸਪੁਰ।